ਭਾਜੀ, ਕੀ ਨਾਂ ਆਪਣਾ?
ਜੈਰਾਮ ਭਾਈ, ਉਹਦਾ ਵੀ ਕਹਿੰਦੇ ਮੈਨੂੰ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ?
ਨੰਗਲ ਕਲੋਨੀ ਜੀ।
ਕੀ ਮਾਮਲਾ, ਕਿਹੜੀ ਤੁਹਾਡੇ ਸੱਟਾਂ ਲੱਗੀਆਂ ਜਿਹੜੀਆਂ?
ਮਾਮਲਾ ਸਰ, ਪਿੰਡ ਦੇ ਮੁੰਡੇ ਸੀਗੇ ਕੁਛ ਤੇ ਉਹਨਾਂ ਦੇ ਨਾਲ 2-3 ਦਿਨ ਪਹਿਲਾਂ ਮਾੜੀ ਜੀ ਗੱਲ ਹੋਈ ਸੀਗੀ ਤੇ ਉਹਨਾਂ ਨੇ ਕੱਲ ਸੱਦਿਆ ਸੀਗਾ ਕਿ ਆਇਆ ਤੇਰਾ ਫੈਸਲਾ ਕਰਾ ਦਿੰਦੇ ਆ। ਤੇ ਮੈਂ ਉੱਥੇ ਸਰ ਇਕੱਲਾ ਗਿਆ ਤੇ ਮੈਨੂੰ 15-20 ਜਾਣੇ ਪੈ ਗਏ ਉੱਥੇ ਸਰ। ਤੇ ਮੇਰੇ ਨੰਗਲ ਕਲੋਨੀ ਭਾਈ।
ਕਿਹੜੇ ਪਿੰਡ ਦੇ ਆ ਤੁਸੀਂ?
ਕੌਣ ਸੀ ਮੁੰਡੇ?
ਮੁੰਡੇ ਪਿੰਡ ਦੇ ਹੀ ਆ ਸਾਡੇ।
ਮਾਮਲਾ ਕੀ ਹੈ, ਲੜੇ ਕਿਉਂ ਤੁਹਾਡੇ ਨਾਲ?
ਲੜੇ ਪਰਸੋਂ ਮਾੜੀ ਨੋਕ ਝੋਕ ਜੀ ਹੋ ਗਈ ਸੀਗੀ ਛੋਟੀ ਜੀ ਗੱਲ ਤੋਂ, ਤੇ ਫਿਰ ਉਹਨਾਂ ਨੇ ਕੱਲ ਸੱਦਿਆ ਸੀਗਾ ਮੈਨੂੰ ਕਿ ਆਇਆ ਤੇਰਾ ਫੈਸਲਾ ਕਰਾ ਦਿੰਦੇ ਆ। ਤੇ ਉਹਨਾਂ ਨੇ ਫਿਰ ਕੱਲ ਜਦੋਂ ਮੈਂ ਉੱਥੇ ਇਕੱਲਾ ਗਿਆ ਤਾਂ ਉਹਨਾਂ ਨੇ ਆਹ ਕੰਮ ਕੀਤਾ ਮੇਰੇ ਨਾਲ।
ਇੱਕ ਕਿਹੜੇ ਕਿਹੜੇ ਹਥਿਆਰ ਸੀ ਤੁਹਾਡੇ ਮਾਰੇ ਉਹਨਾਂ ਨੇ?
ਸਰ, ਇੱਕ ਦੇ ਕੋਲ ਦਾਤ ਸੀਗਾ, ਠੀਕ ਆ, ਰੋਡਾਂ ਸੀਗੀਆਂ, ਰੋਡਾਂ ਮਾਰੀਆਂ ਮੇਰੇ, ਪਾਈਪ ਹੁੰਦੇ ਜਿਹੜੇ ਹਰੇ ਜਿਹੇ ਪੀਪੀਆਰ ਦੇ, ਉਹ ਮਾਰੇ ਸਰ ਮੇਰੇ। ਹਾਂਜੀ, ਤੇ ਕੜੇ ਮਾਰੇ ਸਰ ਮੇਰੇ।
ਮੁੰਡੇ ਪਛਾਣਦੇ ਹੋ ਤੁਸੀਂ ਕੌਣ ਕੌਣ?
ਮੁੰਡੇ ਪਛਾਣਦੇ ਮੇਰੇ ਪਿੰਡ ਦੇ, ਗੌਰਵ ਤੇ ਜੱਸੀ, ਗੌਰਵ ਤੇ ਸਾਹਿਲ ਸਾਹਿਬ, ਉਹ ਸਾਹਿਬ ਤੇ ਬਾਕੀ ਅਣਪਛਾਤੇ ਸੀਗੇ, ਚਾਰ ਪੰਜ ਜਾਣੇ ਦੇਖੇ ਸਰ ਮੈਂ।
ਕੀ ਨਾਮ ਆ ਮੁੰਡਿਆਂ ਦੇ? ਥਾਣਾ ਕਿਹੜਾ? ਥਾਣਾ ਕਿਹੜਾ ਤੁਹਾਨੂੰ ਲੱਗਦਾ?
ਸਤਨਾਮਪੁਰਾ।
ਪੁਲਿਸ ਨੂੰ ਫੋਨ ਕੀਤਾ ਤੁਸੀਂ ਮੌਕੇ ਤੇ?
ਪੁਲਿਸ ਨੂੰ ਮੈਂ ਕੀਤਾ ਪਰ ਹਲੇ ਤੱਕ ਕੋਈ ਆਇਆ ਨਹੀਂ ਸਰ।
ਟੋਟਲ ਕਿੰਨੇ ਜਣੇ ਸੀਗੇ ਸਾਰੇ ਮੁੰਡੇ ਭਾਜੀ?
ਪੰਜ ਛੇ ਜਾਣੇ ਮੇਰੇ ਪਿੰਡ ਦੇ ਸੀਗੇ ਤੇ ਬਾਕੀ ਅਣਪਛਾਤੇ ਸੀਗੇ ਜੀ, ਘੱਟੋ ਘੱਟ ਹੋਣੇ 25-30 ਜਾਣੇ ਸੀਗੇ ਸਰ ਉਹ।
ਤੁਹਾਨੂੰ ਇਕੱਲੇ ਨੂੰ ਮਾਰਿਆ ਸਾਰਿਆਂ ਨੇ?
ਇਕੱਲੇ ਸਾਰਿਆਂ ਨੇ, ਇਕੱਲੇ ਨੇ।
ਤੁਸੀਂ ਕਿੱਥੇ ਸੀਗੇ? ਤੁਸੀਂ ਘਰ ਸੀਗੇ?
ਨਹੀਂ ਨਹੀਂ, ਮੈਂ ਕੋਟ ਰਾਣੀ ਮੈਂ ਸੀਗਾ, ਇੱਥੇ ਸ਼ਹਿਰ ਸੀਗਾ, ਮੈਂ ਘੁੰਮਦਾ ਪਿਆ, ਮੁੰਡੇ ਦੀ ਯਾਰ ਦੀ ਦੁਕਾਨ ਆ ਫੋਨਾਂ ਦੀ, ਮੈਂ ਉੱਥੇ ਬੈਠਾ ਸੀਗਾ ਤੇ ਮੈਨੂੰ ਫੋਨ ਆਇਆ ਸੀਗਾ, ਮੈਂ ਤਾਂ ਆ ਗਿਆ ਸੀਗਾ।
ਤੁਹਾਨੂੰ ਬੁਲਾਇਆ ਸੀ? ਫੋਨ ਕਰਕੇ ਬੁਲਾਇਆ?
ਹਾਂਜੀ, ਫੋਨ ਕਰਕੇ ਬੁਲਾਇਆ ਸੀਗਾ ਮੈਨੂੰ।
ਕਿਹਨੇ ਬੁਲਾਇਆ ਤੁਹਾਨੂੰ ਫੋਨ ਕਰਕੇ?
ਮੈਂ ਜਿਹੜਾ ਮਹੱਲੇ ਦਾ ਮੁੰਡਾ ਯਾਰ ਦੋਸਤ ਹੀ ਸੀਗਾ, ਨਾਲ ਹੀ ਰਹਿੰਦਾ ਸੀਗਾ, ਗੌਰਵ।
ਕੀ ਨਾਮ ਆ ਮੁੰਡੇ ਦਾ? ਯਾਨੀ ਕਿ ਉਹਨੇ ਤੁਹਾਨੂੰ ਬੁਲਾ ਕੇ ਤੁਹਾਡੇ ਤੇ ਹਮਲਾ ਕਰਾਇਆ?
ਹਾਂਜੀ ਹਾਂਜੀ ਸਰ।
ਤੇ ਗੱਲ ਕੀ ਹੋਈ ਸੀ? ਨੋਕ ਝੋਕ ਕਾਹਦੀ ਹੋਈ ਸੀ? ਕਿਹੜੀ ਗੱਲੋਂ ਹੋਈ ਸੀ?
ਉਹ ਉੱਦਾਂ ਹੀ ਮਾੜੀ ਜੀ ਗੱਲ ਹੋ ਗਈ ਸੀਗੀ ਕੋਈ, ਤੇ ਉਹਨਾਂ ਨੇ ਉਦੋਂ ਤਾਂ ਕੋਈ ਗੱਲ ਹੋਈ ਨਹੀਂ, ਚਲੇ ਗਏ ਉਹ। ਤੇ ਮਤਲਬ ਜਿਹਦਾ ਹਾਸੇ ਮਜ਼ਾਕ 'ਚ ਕਿਸੇ ਨੇ ਮੈਨੂੰ ਕਿਹਾ ਸੀਗਾ ਕੁਛ, ਤੇ ਉਹ ਗੱਲ ਮਿੱਟੀ ਪਾ ਦਿੱਤੀ ਉਹਨਾਂ ਨੇ। ਤੇ ਮੈਨੂੰ ਸੀਗਾ ਤੇ ਇਹਨਾਂ ਨੇ ਫੇਰ ਮੈਨੂੰ ਸੱਦਿਆ ਅਗਲੇ ਦਿਨ ਕਿ ਆਇਆ ਤੇ ਜੇ ਤੂੰ ਕਹਿਣਾ ਤਾਂ ਮੈਂ ਗੱਲ ਕਰਾ ਦਿੰਦਾ ਤੇਰੀ ਮੈਂ।
ਹੂੰ।
ਤੇ ਬਾਅਦ ਵਿੱਚ ਆਹ ਕੰਮ ਕੀਤਾ ਉਹਨਾਂ ਨੇ ਸਰ ਮੇਰੇ ਨਾਲ।
ਓਕੇ। ਤੁਹਾਨੂੰ ਲੈ ਕੇ ਕੌਣ ਆਇਆ ਚੱਕ ਕੇ ਇੱਥੇ?
ਲੈ ਕੇ ਸਰ ਫਿਰ ਮੈਂ ਉੱਥੋਂ ਮਸੀਂ ਬਚ ਕੇ ਭੱਜ ਕੇ ਆਇਆ ਤੇ ਮੈਂ ਫਰੈਂਡ ਸੀਗੇ ਨਾਲ ਦੇ ਪਿੰਡ ਦੇ ਸੀਗੇ, ਉਹਨਾਂ ਨੇ ਫਟਾਫਟ ਫੋਨ ਕੀਤਾ, ਉਸ ਉੱਥੇ ਲਾਗੇ ਘੁੰਮਦੇ ਸੀਗੇ ਸਤਨਾਮਪੁਰੇ, ਤੇ ਉਹ ਮੈਨੂੰ ਲੈ ਕੇ ਹਸਪੀਟਲ ਸਿੱਧੇ ਆ ਗਏ।
ਹੂੰ। ਤੇ ਕਿੱਥੇ ਕਿੱਥੇ ਤੁਹਾਡੇ ਸੱਟਾਂ ਮਾਰੀਆਂ ਇਹਨਾਂ ਨੇ?
ਸਰ ਮੇਰੇ ਸਿਰ ਤੇ ਲੱਗੀ, ਮੇਰੀ ਪਿੱਠ ਤੇ ਆ ਤੇ ਮੇਰੇ ਗੋਡੇ ਤੇ ਲੱਗੀ ਜੀ, ਗੋਡੇ ਤੇ ਮੇਰੇ ਇੱਟਾਂ ਮਾਰੀਆਂ ਸਰ।
ਕਿੰਨੇ ਕੁ ਵਜੇ ਦੀ ਗੱਲ ਹੈ ਇਹ? ਲੜਾਈ ਦੀ ਕਿੰਨੇ ਵਜੇ ਦੀ ਗੱਲ ਹੈ?
ਇਹ ਤਕਰੀਬਨ 9:30 10 ਕੁ ਵਜੇ ਦੀ ਗੱਲ ਹੈ।
ਤੇ ਹੋਈ ਨੰਗਲ ਕਲੋਨੀ ਦੇ ਵਿੱਚ ਹੀ ਹੈ?
ਨਹੀਂ, ਕੋਟ ਰਾਣੀ ਸੱਦਿਆ ਸੀਗਾ ਸਰ।
ਕੋਟ ਰਾਣੀ ਹੋਈ ਹੈ।
ਹਾਂਜੀ।
ਕੋਈ ਸੀਸੀਟੀਵੀ ਕੈਮਰੇ ਹੈਗੇ ਆਲੇ ਦੁਆਲੇ ਕਿਤੇ ਜਿੱਥੇ ਲੜਾਈ ਹੋਈ?
ਸੀਸੀਟੀਵੀ ਕੈਮਰੇ ਨਹੀਂ ਹੈਗੇ ਉੱਥੇ, ਹਨੇਰਾ ਹੀ ਆ ਸਰ, ਉੱਥੇ ਕੁਛ ਵੀ ਨਹੀਂ ਸੀਗਾ।
ਤੇ ਰਾਤ ਦਾ ਟਾਈਮ ਸੀਗਾ?
ਰਾਤ ਦਾ ਟਾਈਮ ਸੀ, ਉੱਥੇ ਹਨੇਰਾ ਹੀ ਆ, ਕਲੋਨੀ ਕਿੱਦਾਂ ਨਵੀਂ ਕੱਟੀ ਹੋਈ ਆ ਤੇ ਕੁਛ ਨਹੀਂ ਸੀਗਾ ਤੇ ਉੱਥੇ ਨਾ ਕੋਈ ਆਉਂਦਾ ਜਾਂਦਾ।
ਤੁਹਾਨੂੰ ਬੁਲਾਇਆ, ਕੀ ਕਹਿ ਕਿਉਂ ਨੇ ਇੱਥੇ?
ਕਿ ਆਇਆ ਆਇਆ, ਇੱਥੇ ਬਹਿੰਦੇ ਆ, ਤੇਰੀ ਗੱਲ ਕਰਾ ਦਿੰਦੇ ਆ, ਉਹ ਵੀ ਨਾਲ ਹੀ ਆ, ਤੇਰੀ ਗੱਲ ਬਹਿ ਕੇ ਕਰਾ ਦਿੰਦੇ ਆ ਤੇ ਐਵੇਂ ਲੜਨਾ ਨਹੀਂ ਹੈਗਾ। ਮੈਨੂੰ ਆਹ ਗੱਲ ਕਹਿ ਕੇ ਬੁਲਾਇਆ ਸੀਗਾ ਉੱਥੇ।
ਇਕੱਲੇ ਗਏ ਸੀ ਤੁਸੀਂ?
ਮੈਂ ਇਕੱਲਾ ਹੀ ਗਿਆ ਸੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਰ, ਜੋ ਮੇਰਾ ਹਾਲ ਕੀਤਾ, ਮੈਨੂੰ ਇਨਸਾਫ ਮਿਲਣਾ ਚਾਹੀਦਾ ਸਰ।
ਠੀਕ ਹੈ।
ਇੱਕ ਮਿੰਟ। ਕਮਲਜੀਤ ਕੌਰ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ?
ਨੰਗਲ ਕਲੋਨੀ।
ਕੀ ਮਾਮਲਾ ਕੀ ਆਂਟੀ, ਤੁਹਾਡੇ ਜਿਹੜੇ ਮੁੰਡੇ ਸੱਟਾਂ ਮਾਰੀਆਂ ਕਿਸੇ ਨੇ?
ਮਾਮਲਾ ਪਤਾ ਨਹੀਂ ਜੀ ਮੈਨੂੰ ਇਸ ਗੱਲ ਬਾਰੇ, ਮੈਂ ਤਾਂ ਆਪ ਕੰਮ ਕਰਦੀ ਫੈਕਟਰੀ 'ਚ। ਮੈਂ ਕੰਮ ਤੋਂ ਆਈ ਹਾਂ, ਮੈਂ 7 ਵਜੇ ਇਹਨੂੰ ਫੋਨ ਕੀਤਾ ਵੀ ਆਪਣਾ ਦੋਧੀ ਦੁੱਧ ਲੈ ਕੇ ਨਹੀਂ ਆਇਆ, ਮੇਰੀ ਸਿਹਤ ਖਰਾਬ ਆ, ਮੇਰਾ ਬੀਪੀ ਬਹੁਤ ਵਧਿਆ ਸੀ। ਤੇ ਇਹ ਕਹਿੰਦਾ, ਮੰਮੀ ਮੈਂ ਆਇਆ। ਤੇ ਆਉਣ ਦਾ ਕਹਿ ਕੇ ਮੁੜ ਕੇ ਮੇਰਾ ਫੋਨ ਵੀ ਨਹੀਂ ਇਹਨੇ ਚੱਕਿਆ। ਮੈਨੂੰ ਕੁਛ ਨਹੀਂ ਪਤਾ ਇਹਦੇ ਬਾਰੇ ਕਿ ਇਹਦੇ ਨਾਲ ਕੀ, ਅੱਗੇ ਵੀ ਸਾਡੇ ਨਾਲ ਇਹਦੇ ਨਾਲ ਕਈ ਵਾਰੀ ਇਹ ਹੋਈ ਆ ਚਾਂਸ, ਅਸੀਂ ਕਦਮ ਨਹੀਂ ਚੱਕਿਆ ਸੀਗਾ, ਚਲੋ ਮੁੰਡੇ ਮੁੰਡੇ ਆ, ਇਹਨੇ ਫੇਰ ਇੱਕ ਥਾਂ ਰਹਿਣਾ ਆ। ਪਰ ਹੁਣ ਤਾਂ ਹੱਦ ਹੋ ਗਈ ਆ। ਕੱਲ੍ਹ ਨੂੰ ਫੇਰ ਕੋਈ ਮਾਮਲਾ ਚੱਕ ਸਕਦੇ, ਜੇ ਅੱਜ ਅਸੀਂ ਚੁੱਪ ਰਹਾਂਗੇ, ਕੱਲ੍ਹ ਨੂੰ ਮੇਰੇ ਪੁੱਤ ਦਾ ਫੇਰ ਵੀ, ਅੱਗੇ ਮੇਰਾ ਪੁੱਤ ਰੱਦੀ ਕੀਤਾ ਆ, ਅੱਗੇ ਲੱਤ ਇਹਦੀ ਕਰੈਕ ਹੋ ਗਿਆ, ਐਕਸੀਡੈਂਟ ਹੋ ਗਿਆ ਸੀ ਤੇ ਉਹ ਮੁਹੱਲੇ ਦਾ ਸੀ, ਉਹ ਵੀ ਨਾਲੇ ਸੀ ਮੁੰਡਾ। ਉਹ ਨਾ ਆਪਣੇ ਉਹਦੇ ਡੈਡੀ ਨੂੰ ਮੁੰਡੇ ਨੂੰ ਚੱਕ ਕੇ ਲੈ ਗਿਆ ਹਸਪਤਾਲ, ਮੇਰਾ ਮੁੰਡਾ ਰਾਹ 'ਚ ਪਿਆ ਸੀ। ਤਾਂ ਕੋਈ ਚੱਕ ਕੇ ਲਿਆਇਆ, ਤਾਂ ਮੈਂ ਇਲਾਜ ਕਰਾਇਆ ਨਰੂਲੇ ਦੇ, ਮੈਂ ਇਲਾਜ ਕਰਾਇਆ, ਮੈਂ ਲੋਕਾਂ ਤੋਂ ਇਦਾਂ ਮੰਗ ਮੰਗ ਕੇ ਪੈਸੇ।
ਤੇ ਜਿਹੜੇ ਆਹ ਮੁੰਡੇ ਸੀਗੇ, ਉਹੀ ਮੁੰਡੇ ਦੁਬਾਰਾ ਜਿਹਨਾਂ ਨੇ ਪਹਿਲਾਂ ਹਮਲਾ ਕੀਤਾ ਸੀ?
ਇਹ ਮੁੰਡਾ, ਉਹ ਮੁੰਡੇ ਵੀ ਨਾਲ ਹੀ ਸੀਗੇ, ਇਹਨਾਂ ਦਾ ਸਾਰੇ ਗੈਂਗ ਹੀ ਆ ਇਕੱਠਾ। ਇਹਨੂੰ ਮੈਂ ਬਹੁਤ ਇਹਨੂੰ ਵੀ ਕਿਹਾ ਵੀ ਤੂੰ ਕਿਸੇ ਗੈਂਗ ਨਾਲ ਨਹੀਂ ਆ। ਇਹ ਹੁਣ ਜਲੰਧਰ ਕੰਮ ਤੇ ਜਾਂਦਾ ਹੈ।
ਕੀ ਕੰਮ ਕਰਦਾ ਮੁੰਡਾ ਤੁਹਾਡਾ?
ਕੰਮ ਇਹ ਫੋਟੋਗ੍ਰਾਫੀ ਦਾ, ਲੈਬ ਤੇ ਲੱਗਾ ਆ।
ਤੇ ਹੋਈ ਕਿੱਦਾਂ ਵਾਰਦਾਤ ਸਾਰੀ ਇਹਦੇ ਨਾਲ?
ਬਾਹਰ ਤਾਂ ਆਹੀ ਤੁਹਾਨੂੰ ਦੱਸਦੇ ਵੀ 2 ਦਿਨ ਪਹਿਲੋਂ ਕਹਿੰਦਾ ਮੇਰੀ ਮਾੜੀ ਜਿਹੀ ਗੱਲਬਾਤ ਹੋਈ ਹੈ ਝਗੜਾ, ਸਾਨੂੰ ਨਹੀਂ ਇਹਨੇ ਦੱਸਿਆ ਘਰ ਆ ਕੇ। ਜੇ ਸਾਨੂੰ ਦੱਸਦਾ ਅਸੀਂ ਕੋਈ ਸਮਝੌਤਾ ਕਰਦੇ, ਕੋਈ ਗੱਲਬਾਤ ਕਰਦੇ। ਤੇ ਮੈਨੂੰ ਕੱਲ ਵੀ ਮੈਂ ਕੰਮ ਤੋਂ ਆਈ ਆ 5:30 ਵਜੇ ਘਰ, ਮੈਨੂੰ ਕੁਛ ਨਹੀਂ ਪਤਾ। ਮੈਂ ਇਹਨੂੰ ਫੋਨ ਕੀਤਾ 7, 7:30 ਵਜੇ।
ਤੁਹਾਨੂੰ ਕਿੱਦਾਂ ਪਤਾ ਲੱਗਾ ਫਿਰ ਇਹਨਾਂ ਤੇ ਹਮਲਾ ਹੋਇਆ ਜਿਹੜਾ?
ਸਾਨੂੰ ਸਵੇਰੇ ਪਤਾ ਲੱਗਾ।
ਅਗਲੇ ਦਿਨ?
ਹਾਂਜੀ, ਅੱਜ ਸਵੇਰੇ ਮੈਨੂੰ ਪਤਾ ਲੱਗਾ 9 ਵਜੇ।
ਤੇ ਮੁੰਡਾ ਤੁਹਾਡਾ ਕਿੱਥੇ ਸੀ ਇੰਨੇ ਟਾਈਮ ਦਾ ਫਿਰ?
ਮੁੰਡਾ ਹਸਪੀਟਲ ਸੀ। ਮੁੰਡਾ ਜਿੱਦਾਂ ਕਿਸੇ ਨੇ ਇਹਨੂੰ ਯਾਰ ਦੋਸਤ ਕਿਸੇ ਨੂੰ ਫੋਨ ਕੀਤਾ ਹੋਊਗਾ। ਮੈਨੂੰ ਹਾਰਟ ਦੀ ਪ੍ਰੋਬਲਮ ਕਰਕੇ ਧੜਕਣ ਮੇਰੀ ਵੱਧਦੀ ਹੈ, ਮੇਰੇ ਘਰ ਦਾ ਵੀ ਬੀਪੀ ਵੱਧਦਾ। ਇਹਨੇ ਸਾਨੂੰ ਨਹੀਂ ਫੋਨ ਕੀਤਾ ਵੀ ਮੇਰੀ ਮੰਮੀ ਟੈਨਸ਼ਨ ਚ ਆ ਜਾਊ, ਮੈਨੂੰ ਨਹੀਂ ਦੱਸਦਾ। ਉਹ ਸਵੇਰੇ ਮੁੰਡਾ ਆਇਆ ਇਹਦਾ, ਮੇਰੇ ਮੁੰਡੇ ਦਾ ਯਾਰ ਦੋਸਤ, ਉਹਨੂੰ ਇਹਨੇ ਉਹ ਫੋਨ ਕੀਤਾ, ਉਹਦੀ ਮੰਮੀ ਨੇ ਮੈਨੂੰ ਫੋਨ ਕਰਕੇ ਦੱਸਿਆ ਵੀ ਮੇਰਾ ਮੁੰਡਾ ਰਾਤੀ ਰੋਟੀ ਲੈ ਕੇ ਗਿਆ ਸੀ, ਤੁਸੀਂ ਅਭੀ ਨੂੰ ਜਾ ਕੇ ਦੇਖੋ, ਉਹਦੇ ਸੱਟ ਲੱਗੀ ਹੈ।
ਤੁਹਾਨੂੰ ਪਤਾ ਆਂਟੀ ਮੁੰਡੇ ਕੌਣ ਆ ਪਿੰਡ ਦੇ ਉਹ?
ਮੁੰਡੇ ਹੁਣ ਜਾਣ, ਮੁੰਡੇ ਤਾਂ ਹੁਣ ਮੇਰੇ ਇਹਨਾਂ ਦੇ ਪਹਿਲੋਂ ਯਾਰੀ ਦੋਸਤ ਸੀ, ਇੱਕ ਥਾਂ ਰਹਿੰਦੇ ਸੀ। ਮੈਨੂੰ ਹੁਣ ਇਹਨਾਂ ਦੇ ਵਿੱਚ ਦੀਆਂ ਗੱਲਾਂ ਦਾ ਕੀ ਪਤਾ ਨਹੀਂ ਕੁਛ ਵੀ। ਬਾਕੀ ਆਹ ਇਨਸਾਫ ਮੈਨੂੰ ਮਿਲਣਾ ਚਾਹੀਦਾ ਆ। ਤੀਜਾ ਚਾਂਸ, ਮੈਂ ਆਪ ਮਿਹਨਤ ਕਰਕੇ ਰੋਟੀ ਖਾਂਦੀ ਹਾਂ, ਅਸੀਂ ਮਿਹਨਤ ਕਰਦੇ ਹਾਂ, ਅਸੀਂ ਕਿਸੇ ਦੇ ਨਾਲ ਕੋਈ ਸਾਡਾ ਲੜਾਈ ਝਗੜਾ ਨਹੀਂ, ਕੋਈ ਗੱਲਬਾਤ ਨਹੀਂ ਹੈਗੀ। ਇਹ ਪਤਾ ਨਹੀਂ ਮੁੰਡਿਆ ਇਹ ਕਿਉਂ ਇਦਾਂ ਮੇਰੇ ਨਿਆਣਿਆਂ ਨਾਲ ਕਰਦੇ।
ਤੁਸੀਂ ਥਾਣੇ ਫੋਨ ਕੀਤਾ, ਸਤਨਾਮਪੁਰੇ ਥਾਣੇ?
ਹਾਂਜੀ, ਮੈਂ ਜਰਨੈਲ ਨੰਗਲ ਕੋ ਗਏ ਸੀ, ਫੋਨ ਕੀਤਾ ਆ। ਉਹ ਕਹਿੰਦੇ ਕੋਈ ਨਹੀਂ, ਸਾਡੇ ਨਾਲ ਤੁਹਾਨੂੰ ਇਨਸਾਫ ਮਿਲੇਗਾ। ਮੈਨੂੰ ਇਨਸਾਫ ਮਿਲਣਾ ਚਾਹੀਦਾ।
ਨਹੀਂ, ਪੁਲਿਸ ਕੋਲ ਨਹੀਂ ਗਏ ਤੁਸੀਂ ਥਾਣੇ?
ਪੁਲਿਸ ਕੋ ਨਹੀਂ ਹਜੇ ਤੱਕ ਗਏ। ਉਹਨੇ ਫੋਨ ਕੀਤਾ ਆ, ਉਹ ਕਹਿੰਦੇ ਅਸੀਂ ਆਉਂਦੇ। ਹੁਣ ਮੈਂ ਪੁਲਿਸ ਕੋ ਉੱਥੇ ਵੀ ਜਾਂਦੀ ਇਸ ਤਰ੍ਹਾਂ।
ਠੀਕ ਹੈ ਜੀ।
ਬਹੁਤ ਮੈਂ ਪਰੇਸ਼ਾਨ ਬਹੁਤ ਜ਼ਿਆਦੇ ਆ, ਮੈਨੂੰ ਇਨਸਾਫ ਮਿਲਣਾ ਚਾਹੀਦਾ।
ਹਾਂਜੀ ਸਰ, ਇੱਕ ਕੋਟ ਰਾਣੀ ਦਾ ਮਾਮਲਾ, ਲੜਾਈ ਝਗੜਾ ਹੋਇਆ ਸੀ, ਕੀ ਕਾਰਨ ਆ ਸਾਰਾ ਇਹ ਮਾਮਲਾ?
ਹਾਂਜੀ, ਮੈਂ ਐਸਏ ਸੁਖਵਿੰਦਰ ਸਿੰਘ ਜੀ, ਥਾਣਾ ਸਤਨਾਮਪੁਰੇ ਤੈਨਾਤ ਹੈ। ਸਾਨੂੰ ਇੱਕ ਗਾਰਡ ਸਿਵਲ ਹਸਪੀਟਲ ਤੋਂ ਇੱਕ ਮੈਸੇਜ ਆਇਆ ਕਿ ਆਪਣੀ ਐਮਐਲਆਰ ਜਿਹੜੀ ਹੈ ਜੀ ਉਹ ਰਿਸੀਵ ਕਰੋ, ਜਿੱਥੇ ਜਾ ਕੇ ਐਮਐਲਆਰ ਰਿਸੀਵ ਕੀਤੀ। ਮਜਰੂਬ ਹੈਗਾ ਜੀ ਜੈਰਾਮ ਪੁੱਤਰ ਨਿਰਮਲ ਚੰਦ ਵਾਸੀ ਨੰਗਲ ਕਲੋਨੀ, ਜਿਸ ਨੇ ਬਿਆਨ ਕੀਤਾ ਕਿ ਮੈਂ 9:30 ਵਜੇ ਘਰ ਆਈ ਤੇ ਮੈਨੂੰ ਗੌਰ ਕੁਮਾਰ ਮੁੰਡਾ ਜੋ ਨੰਗਲ ਕਲੋਨੀ ਦਾ, ਇਹਨੇ ਘਰੋਂ ਬੁਲਾ ਕੇ ਉਸ ਦੇ ਨਾਲ 7-8 ਹੋਰ ਵਿਅਕਤੀ ਸਨ ਅਣਪਛਾਤੇ, ਜਿਨ੍ਹਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਹੈ।
ਤੇ ਕੀ ਕਾਰਵਾਈ ਆ ਸਰ ਇਹਨਾਂ ਤੇ?
ਹਾਂਜੀ।
ਕੀ ਕਾਰਵਾਈ ਹੈ ਇਹਨਾਂ ਤੇ?
ਇਹਨਾਂ ਦੇ ਜੀ ਅੱਜ ਆਪਣੇ ਬਿਆਨ ਦਰਜ ਕੀਤੇ ਆ ਜੀ। ਡਾਕਟਰ ਸਾਹਿਬ ਨੇ ਤਿੰਨ ਸੱਟਾਂ ਲੱਗਣੀਆਂ ਤਹਿਰੀਰ ਕੀਤੀਆਂ, ਜਿਨ੍ਹਾਂ ਚੋਂ ਦੋ ਸੱਟਾਂ ਦਾ ਜੀ ਐਕਸਰੇ ਰਿਪੋਰਟ ਜਿਹੜੀ ਉਹ ਕੀਤੀ ਹੈ। ਐਕਸਰੇ ਰਿਪੋਰਟ ਆਉਣ ਤੋਂ ਬਾਅਦ ਜੋ ਕਾਰਵਾਈ ਬਣਦੀ ਉਹ ਕੀਤੀ ਜਾਵੇਗੀ।
ਠੀਕ ਹੈ।